ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਜੀ ਮੈਰਿਜ ਦੇ ਉੱਤੇ। ਟਾਈਮ ਸਾਢੇ ਛੇ ਹੋ ਗਿਆ ਤੇ ਬਸ ਮਾਨ ਸਾਹਿਬ ਆਉਣਗੇ ਉਦੋਂ ਆਪਾਂ ਨਿਕਲ ਜਾਂਗੇ। ਤੇ ਮੈਂ ਸੂਟ ਪਾਇਆ ਵਾ, ਚੱਲਦੇ ਆ। ਲੈਂਸ ਤੇ ਕਾਸ਼ ਵੀ ਘਰੇ ਰਹੇਗੀ ਕਿਉਂਕਿ ਠੰਡ ਜ਼ਿਆਦੀ ਆ ਤੇ ਅੱਗੇ ਉਹ ਮਸਾਂ ਠੀਕ ਹੋਈ ਆ, ਫਿਰ ਆਪਾਂ ਸੋਚਿਆ ਉਹਨੂੰ ਘਰ ਹੀ ਛੱਡ ਦਈਏ। ਤੇ ਚਲੋ ਜੀ, ਬਾਕੀ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ, ਫਿਰ ਤੁਹਾਨੂੰ ਦਿਖਾਉਂਦੇ। ਰੈਡੀ, ਚੱਲੀਏ?
ਚਾਹੀਦਾ ਤੇ ਇਸ ਤਰ੍ਹਾਂ ਹੀ ਆ।
ਪੱਗ ਬਣਵਾਏ। ਚਲੋ ਜੀ, we are ready, forever ready.
ਆਲੂ ਸਲਾਈ।
ਤੇਰੀ ਸ਼ਕਲ ਆਣ ਵੀ ਦੇ ਨਹੀਂ।
ਅਗਰਵਾਲ ਸਾਹਿਬ, ਘਰ ਦੀਆਂ ਸੂਈਆਂ ਠੀਕ ਹੈ?
ਆਉਣ ਡਈ, ਏਡਾ ਨਹੀਂ ਕਾਲਾ ਮੈਂ।
ਮੈਂ ਕਿਹਾ ਸੂਈਆਂ ਪੂਰੀਆਂ ਕਾਇਮ ਆ।
ਚਲੋ ਠੀਕ ਹੈ ਜੀ, ਬਾਏ ਬਾਏ। ਲੋ ਜੀ, ਆਪਾਂ ਵਿਆਹ ਤੇ ਇੰਜੋਏ ਕਰ ਰਹੇ ਹਾਂ ਨਾਲ ਦੀਦੀ। ਕਿਵੇਂ ਦਾ ਲੱਗਣ ਦਿਆ? ਟੇਸਟੀ ਆ?
ਹਾਂ, ਬਹੁਤ ਬਹੁਤ ਟੇਸਟੀ ਹੈ। ਹਮ।
ਹੁਣ ਆਪਾਂ ਪਨੀਰ ਸਾਨੂੰ ਦੇ ਕੇ ਗਏ ਆ ਤੇ ਇਹ ਮਾਨ ਸਾਹਿਬ ਤੇ ਨਾਲ ਉਹਨਾਂ ਦੇ ਫਰੈਂਡ ਪਤਾ ਨਹੀਂ ਕਿੱਥੇ ਗਏ ਹੋਏ ਆ। ਆਪਾਂ ਇੱਥੇ ਖਾਣਾ ਪੀਣਾ ਇੰਜੋਏ ਕਰਨ ਆਪਾਂ ਕਿਹਾ ਤੁਸੀਂ ਜਾਓ, ਆਪਾਂ ਤੇ ਖਾਈਏ ਪੀਏ, ਹਨਾ।
ਹਮ।
ਤੇ ਡੈਕੋਰੇਸ਼ਨ ਬਹੁਤ ਸੋਹਣੀ ਆ ਸਾਰੀ, ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ। ਐਲ ਡੀ ਗਾਰਡਨ, ਤੁਹਾਨੂੰ ਮੈਂ ਡੈਕੋਰੇਸ਼ਨ ਵਿਖਾਉਂਦੀ ਹਾਂ। ਫੈਡ ਅਪ ਹੋ ਗਏ ਆਪਾਂ। ਤੁਹਾਡੀ ਤੇ ਮੇਰੀ ਮੈਚਿੰਗ ਹੋ ਗਈ ਪੂਰੀ, ਵੈਲਵਟ ਵੈਲਵਟ ਮੈਰੂਨ ਮੈਰੂਨ, ਹਨਾ।
ਹਾਂ, ਦੇਖ ਲਓ। ਹਮ।
ਹੁਣ ਬਸ ਆਪਾਂ ਆਪਣੇ ਪਤੀ ਦੇਵਾਂ ਦਾ ਵੇਟ ਕਰਨ ਨੇ, ਉਹ ਜਦੋਂ ਆਣਗੇ ਤੇ ਆਪਾਂ ਜਾਈਏ।
ਆਹੋ।
ਬਹੁਤ ਜ਼ਿਆਦਾ ਠੰਡ ਹੈਗੀ ਆ, ਟਾਈਮ ਸਾਢੇ ਦਸ ਵੱਜ ਗਏ ਆ। ਸਾਨੂੰ ਕਾਹਲੀ ਪੈਣ ਦੀ ਘਰ ਜਾਣ ਦੀ, ਹਨਾ। ਦੀਦੀ ਨੂੰ ਤੇ ਨੀਂਦ ਵੀ ਆਉਣ ਲੱਗ ਪਈ।
ਮੇਰਾ ਸੌਣ ਦਾ ਟਾਈਮ ਹੋ ਗਿਆ ਨਾ ਹੁਣ।
ਤੁਹਾਡਾ ਸੌਣ ਦਾ ਟਾਈਮ ਹੋ ਗਿਆ, ਸਹੀ ਗੱਲ ਆ।
ਹਾਂ।
ਤੁਹਾਡਾ ਸੌਣ ਦਾ, ਤੁਸੀਂ ਸੋ ਜਾਓ ਥੋੜੀ ਦੇਰ ਇੱਥੇ।
ਬਸ ਹੁਣ ਆਪਾਂ ਖਾਣਾ ਖਾਣ ਦਾ ਵੇਟ ਕਰਨ ਨੇ, ਖਾਧਾ ਤੇ ਇੰਨਾ ਜਾਣਾ ਨਹੀਂ ਆ, ਬਟ ਹਸਬੈਂਡ the wait ਕਰਕੇ ਉਹਨਾਂ ਨੂੰ ਹਨਾ, ਉਹਨਾਂ ਦੀ ਵੇਟ ਕਰਨੀ ਆਉਣ ਤੇ ਖਾਏ ਖਾਣ ਤੇ ਆਪਾਂ ਘਰੇ ਜਾਈਏ, ਕਿਉਂਕਿ ਇੰਨੀ ਲੇਟ ਆਪਾਂ ਬਾਹਰ ਨਹੀਂ ਕਦੀ ਵੀ ਰਹੇ। ਚਲੋ ਜੀ, ਜਦੋਂ ਆਉਂਦੇ ਆ ਫਿਰ ਖਾਣਾ ਪੀਣਾ ਖਾ ਕੇ ਆਪਾਂ ਘਰ ਚੱਲਦੇ ਆ। ਨੀਂਦ ਆਂਦੀ, ਕਾਸ਼ ਵੀ ਘਰੇ ਹੀ ਆ, ਸ਼ੁਕਰ ਉਹਨੂੰ ਲੈ ਕੇ ਨਹੀਂ ਆਏ, ਠੰਡ ਬਹੁਤ ਜ਼ਿਆਦਾ ਸੀਗੀ। ਮੰਮੀ ਕਹਿ ਨਹੀਂ ਦੇ ਸੀਗੇ ਕਿ ਘਰੇ ਹੀ ਉਹਨੂੰ ਰਹਿਣ ਦਿਓ, ਤੇ ਉਹਦਾ ਫੋਨ ਆਇਆ ਸੀ ਇੱਕ ਵਾਰ। ਬਾਕੀ ਚਲੋ ਜਦੋਂ ਆਉਂਦੇ ਆ ਤੇ ਫਿਰ ਆਪਾਂ ਘਰੇ ਚੱਲੀਏ, ਠੰਡ ਬਹੁਤ ਜ਼ਿਆਦਾ। ਕਰਿਓ ਅੱਗੇ। ਹਾਂਜੀ, ਵਿਆਹ ਤੋਂ ਆਪਾਂ ਆ ਗਏ ਆ, ਵੱਜ ਚੁੱਕੇ ਨੇ ਰਾਤ ਦੇ ਸਾਢੇ ਬਾਰਾਂ। ਕਾਸ਼ੀ ਮੈਡਮ ਸੁੱਤੀ ਨਹੀਂ ਆ, ਵੇਟ ਕਰ ਰਹੀ ਸੀਗੀ ਮੇਰਾ ਕਿ ਕਦੋਂ ਮੰਮਾ ਆਉਣਗੇ, ਕਦੋਂ ਸੋਵਾਂਗੇ। ਬਸ ਹੁਣ ਫਟਾਫਟ ਲੈਂਸ ਲੂੰਸ ਉਤਾਰ ਕੇ ਸਾਰਾ ਕੁਝ ਕਰਕੇ ਰੈਡੀ ਹੋ ਜਾਈਏ, ਕਿਉਂਕਿ ਸਵੇਰੇ ਕਾਸ਼ਵੀ ਨੇ ਸਕੂਲ ਵੀ ਜਾਣਾ ਵਾ। ਉਹਦਾ ਹਜੇ ਥੋੜੀ ਰੂਟੀਨ ਖਰਾਬ ਹੋ ਗਈ ਆ, ਦੋ ਮਹੀਨੇ ਹੋ ਗਏ ਸਕੂਲ ਨਹੀਂ ਜਾ ਰਹੀ, ਉਹਦੀ ਤਬੀਅਤ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹਸਪੀਟਲ ਹੈਗੀ ਸੀ। ਤੇ ਜਦੋਂ ਦੋ ਤਿੰਨ ਦਿਨ ਜਾਊਗੀ ਤੇ ਰੈਗੂਲਰ ਹੋਊਗੀ, ਉਹਨੇ ਸਵੇਰੇ ਛੇਤੀ ਉੱਠਣਾ ਵਾ। ਬਟ ਹਜੇ ਮੈਡਮ ਸੁੱਤੀ ਨਹੀਂ ਆ, ਹੁਣ ਉਹਦੀ ਵੀ ਹੌਲੀ ਹੌਲੀ ਰੂਟੀਨ ਬਣੂਗੀ, ਹੌਲੀ ਹੌਲੀ ਉਹ ਵੀ ਹਨਾ ਕੀ ਕਹਿ ਸਕਦੇ ਆ, ਹੌਲੀ ਹੌਲੀ ਉਹ ਵੀ ਟਰਾਈ ਕਰੇਗੀ। ਮੈਂ ਨਾ ਕੈਮਰਾ ਸੈੱਟ ਕਰਨ ਦੀ ਕੋਸ਼ਿਸ਼ ਕਰਨ ਦੀ ਆ, ਨਹੀਂ ਇੱਥੇ ਨਹੀਂ ਹੋ ਰਿਹਾ ਸੈੱਟ। ਤੇ ਬਸ ਹੁਣ ਫਟਾਫਟ ਮੈਂ ਸੋਚ ਰਹੀ ਹਾਂ ਮੈਂ ਆਪਣਾ ਮੇਕਅਪ ਰਿਮੂਵ ਕਰਾਂ, ਉਸ ਤੋਂ ਬਾਅਦ ਆਪਾਂ ਵੀ ਸੋ ਜਾਈਏ। ਟਾਈਮ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਲੇਟ ਹੋ ਗਏ ਆਪਾਂ। ਕਾਸ਼ਵੀ ਦੇ ਹਜੇ ਮੈਂ ਡਰੈਸ ਵੀ ਕੱਢਣੀ ਆ, ਫਟਾਫਟ ਉਹਦੀ ਡਰੈਸ ਡਰੂਸ ਕੱਢਣੀ ਆ। ਡਰੈਸ ਕੱਢਣ ਤੋਂ ਬਾਅਦ ਹਜੇ ਉਹਨੂੰ ਵੀ ਸਵਾਉਣਾ ਵਾ, ਉਹ ਵੀ ਮੈਡਮ ਸੁੱਤੀ ਨਹੀਂ ਆ, ਉਹ ਸੋਏਗੀ ਉਸ ਤੋਂ ਬਾਅਦ ਹੀ ਜਲਦੀ ਉੱਠੂਗੀ, ਨਹੀਂ ਤੇ ਅਗਰ ਉਹ ਸੁੱਤੀ ਨਹੀਂ ਨਾ ਸਵੇਰੇ ਇਹਨੇ ਉੱਠਣਾ ਨਹੀਂ, ਇਹਨੇ ਇਹੋ ਹੀ ਕਹੀ ਜਾਣਾ ਨਹੀਂ ਮੰਮਾ ਮੁਝੇ ਨਹੀਂ, ਇਹ ਵੋ ਇਹ ਵੋ। ਤੇ ਚਲੋ ਜੀ, ਬਾਕੀ ਵਿਆਹ ਬਹੁਤ ਵਧੀਆ ਸੀ, ਇੰਜੋਏ ਕੀਤਾ ਉੱਥੇ। ਇਹਨਾਂ ਦੇ ਫਰੈਂਡ ਸੀਗੇ, ਉਹ ਨਾਲ ਸੀ, ਉਹਨਾਂ ਦੀ ਵਾਈਫ ਸੀਗੀ ਨਾਲ। ਬਟ ਟਾਈਮ ਬਹੁਤ ਜ਼ਿਆਦਾ ਹੋ ਗਿਆ, ਇੰਨੀ ਨਾਈਟ ਤੱਕ ਮੈਂ ਬਾਹਰ ਨਹੀਂ ਰਹਿੰਦੀ, ਬਟ ਕੋਈ ਗੱਲ ਨਹੀਂ, ਹਰ ਇੱਕ ਕੀ ਕਹਿੰਦੇ ਲਾਈਫ ਦਾ ਉਹ ਇੰਜੋਏ ਕਰਨਾ ਚਾਹੀਦਾ। ਮੈਨੂੰ ਜ਼ਿਆਦਾ ਕਾਸ਼ਵੀ ਦੀ ਸੀਗੀ ਟੈਨਸ਼ਨ, ਪਰ ਉੱਥੇ ਠੰਡ ਬਹੁਤ ਸੀ, ਚੰਗਾ ਹੈ ਨਹੀਂ ਲੈ ਗਏ। ਮੰਮੀ ਅੱਗੇ ਕਹਿ ਰਹੇ ਸੀ ਨਾਲ ਲੈ ਕੇ ਜਾਓ। ਤੇ ਚਲੋ ਜੀ, ਹੁਣ ਮੈਂ ਆਪਣੇ ਲੈਂਸਿਸ ਵਗੈਰਾ ਰਿਮੂਵ ਕਰਾਂ, ਫਿਰ ਕਾਸ਼ਵੀ ਦਾ ਜਿਹੜਾ ਥੋੜ੍ਹਾ ਜਿਹਾ ਹਜੇ ਮੈਂ ਉਹਦਾ ਯੂਨੀਫਾਰਮਸ ਵਗੈਰਾ ਕੱਢਣੀਆਂ, ਉਹਦਾ ਸ਼ੂ ਕੱਢਣੇ ਆ, ਉਹਦੀਆਂ ਸੌਕਸ ਵਗੈਰਾ ਵੇਖਾਂ। ਹਾਏ, ਬੜਾ ਕੰਮ ਆ। ਚਲੋ ਜੀ, okay, bye, love you, good night to all. ਮੇਰੇ ਆਹ ਵਾਲੇ ਚੈਨਲ ਮਿਸਟਰ ਮਿਸਿਸ ਮਾਨ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Okay, bye, love you, bye.